ਸੋ ਚੈੱਕ ਕਰ ਲਓ ਜਿਹੜੇ ਕਟਰਾਈ ਦੇ ਡਿਜ਼ਾਈਨ ਆਏ ਆ ਜੀ, 250-250 ਰੁਪਏ ਦੇ ਆ ਕਟਰਾਈ ਦੇ, ਪਿਓਰ ਓਰੀਜਨਲ ਕਟਰਾਈ ਔਰ ਡਿਜੀਟਲ ਪ੍ਰਿੰਟ ਆ। ਸਾਰੇ ਕੱਲ ਨੂੰ ਮਿਲਣਗੇ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ। ਮੈਂ ਤੁਹਾਨੂੰ ਇੱਕ ਡਿਜ਼ਾਈਨ ਦੀ ਝਲਕ ਦਿਖਾ ਰਿਹਾ ਵਾਂ ਜੀ। ਸੋ ਫਟਾਫਟ ਆਣ ਕੇ ਲੈ ਜਾਓ, ਸਾਰੇ ਡਿਜ਼ਾਈਨ ਆਏ ਹੋਏ ਆ, ਆਨਲਾਈਨ ਨਹੀਂ ਮਿਲਣੇ। ਸਭ ਨੂੰ ਸੇਲ ਮੇਲੇ 'ਚ ਹੀ ਆਉਣਾ ਪੈਣਾ ਜਿਹੜਾ ਕੱਲ ਲੱਗ ਰਿਹਾ ਵਾ। ਸ਼ੁੱਕਰ, ਸ਼ਨੀ, ਐਤ 3 ਦਿਨ ਦਾ ਸੇਲ ਮੇਲਾ ਵਾ ਜੀ। ਤੁਹਾਡੇ ਲਈ ਕਟਰਾਈ ਡਿਜੀਟਲ ਦੇ ਸੂਟ ਲੈ ਕੇ ਆਏ ਸਿਰਫ 250-250 ਰੁਪਏ ਦੇ। ਚੈੱਕ ਕਰ ਲਓ, ਕਟਰਾਈ ਦੇ ਸੂਟ ਆਏ ਆ 250-250 ਦੇ, ਪ੍ਰੋਪਰ ਡਿਜੀਟਲ ਪ੍ਰਿੰਟ ਆਉਣਗੇ। ਤੁਹਾਨੂੰ ਡੈਮੋ ਦੀ ਵੀਡੀਓ ਦਿਖਾ ਰਹੇ ਆ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਆ, ਸਾਰੇ ਡਿਜ਼ਾਈਨ ਧਿਆਨ ਨਾਲ ਚੈੱਕ ਕਰ ਲਓ। ਕਟਰਾਈ ਦੇ ਸੂਟ ਸਿਰਫ 250-250 ਰੁਪਏ ਦੇ, ਓਨਲੀ 250-250 ਰੁਪਏ ਦੇ ਸੂਟ ਆਉਣਗੇ। ਚੈੱਕ ਕਰੋ ਕਿੱਡੇ ਸੋਹਣੇ ਡਿਜ਼ਾਈਨ ਸਾਰੇ ਆਏ ਹੋਏ ਆ ਜੀ। ਸੋ ਕੱਲ ਨੂੰ ਫਟਾਫਟ ਪਹੁੰਚੋ ਸਾਡੇ ਸਟੋਰ ਤੇ, ਸੇਲ ਵਾਲਾ ਕੱਪੜਾ ਲੈਣ, ਕਾਫੀ ਡਿਸਕਾਊਂਟ ਤੇ ਮਿਲਣਾ ਵਾ ਜੀ, ਸਿਰਫ 250 ਰੁਪਏ ਜੀ। ਚੈੱਕ ਕਰ ਲਓ ਕਿੱਡੇ ਸੋਹਣੇ ਡਿਜ਼ਾਈਨ, ਡਿਜੀਟਲ ਪ੍ਰਿੰਟ, ਓਨਲੀ 250। ਆਹ ਸਾਰੀ ਫੈਂਡੀ ਆਈ ਪਈ ਹੈ, ਚੈੱਕ ਕਰ ਲਓ। ਇਹ ਕੱਟ ਪੀਸ ਹੈ 4 ਤੋਂ ਲੈ ਕੇ 4.5 ਦੇ ਵਿੱਚ, ਕੋਈ 5 ਦਾ ਵੀ ਨਿਕਲ ਸਕਦਾ ਵਾ। ਤਕਰੀਬਨ 4.5 ਤਾਂ ਤਕਰੀਬਨ ਹੈਗੇ ਆ ਜੀ, 4.25, 4.5, 5 ਮੀਟਰ ਦੇ ਕਰੀਬ ਹੁੰਦੇ ਕੋਈ। ਤੇ ਇਹ ਸਾਰੇ ਕੱਲ ਨੂੰ ਤੁਹਾਨੂੰ ਮਿਲਣੇ ਆ। ਇਹਦਾ ਸੂਟ ਬਣ ਸਕਦਾ, ਅਗਰ ਤੁਸੀਂ ਫਰਸ਼ੀ ਦਾ ਬਣਾਓਗੇ ਤਾਂ ਸੂਟ ਬਣ ਜਾਏਗਾ ਪ੍ਰੋਪਰ ਤੁਹਾਡਾ। ਇਹਦਾ ਰੇਟ ਰਹਿਣਾ ਕੱਟ ਪੀਸ ਦਾ 200 ਰੁਪਈਆ। ਇਹ ਵੀ ਸਾਰਿਆਂ ਨੂੰ ਕੱਲ ਨੂੰ ਮਿਲਣੇ ਆ ਸਿਰਫ 200 ਰੁਪਏ ਦਾ। ਓਰੀਜਨਲ ਫੈਂਡੀ ਚੈੱਕ ਕਰ ਲਓ, ਪ੍ਰੋਪਰ ਓਰੀਜਨਲ ਫੈਂਡੀ ਆਏਗੀ, ਚੈੱਕ ਕਰੋ। ਓਨਲੀ 200 ਰੁਪਏ ਦਾ ਸੂਟ ਪੈਣਾ ਵਾ ਜੀ। 4.5, 4.25, 4.75 ਦੇ ਸਾਰੇ ਪੀਸ ਆ। ਸੋ ਆਜੋ ਸਾਰੇ ਜਣੇ ਕੱਲ ਨੂੰ ਸਾਡੇ ਸਟੋਰ ਤੇ ਜੀ।